ਨੇ ਖੜੇ ਰਹਿ ਡੇ ਪਹਿਲਾ ਦਾ ਬਸਕਰ ਪਉ ਨਹੀਂ ਹੋਇਆ ਇਹ ਆ

ਇਹ ਤਾਂ ਇਹ ਤਾਂ ਇਹ ਤਾਂ ਹੋ ਗਿਆ ਇਹ ਛੋਟ ਤੋਂ ਹੋ ਗਿਆ ਇਹਦੇ ਛੋਟ ਤੋਂ ਹੋ ਗਿਆ ਇਹਦੇ ਇਹਦੇ ਛੋਟ ਤੋਂ ਹੋ ਗਿਆ 25 12 2025 ਨੂੰ ਸ਼ਾਮ ਨੂੰ 5:00 ਵਜੇ ਦੇ ਕਰੀਬ ਉੱਥੇ ਕਸਟਮਰ ਸਰਵਿਸ ਪੁਆਇੰਟ ਹੈ SBI ਦਾ ਜਿੱਥੇ ਕੈਸ਼ ਨਮਾ ਵੀ ਹੁੰਦਾ ਤਾਂ ਐ ਵੀ ਜਾਂਦਾ ਇਹ ਤੰਧਾਰਸੀ ਅੱਡੇ 'ਚ ਬਣਿਆ ਹੋਇਆ ਉੱਥੇ ਸ਼ਾਮ ਨੂੰ 5:00 ਵਜੇ ਤਿੰਨ ਬੰਦੇ ਹਥਿਆਰ ਸਮੇਤ ਬੈਂਕ ਦੇ ਵਿੱਚ ਐਂਟਰ ਕਰਕੇ ਉੱਥੋਂ ਦਾ ਜਿਹੜਾ ਮੈਨੇਜਰ ਸੀਗਾ ਉਹਨੂੰ ਉਹਨਾਂ ਨੇ ਦਬੋਚ ਲਿਆ ਇੱਕ ਨੇ ਉਹਦੀ ਗਰਦਨ ਫੜ ਲਈ ਦੂਜੇ ਕੋਲੇ ਜਿਹੜਾ ਸੀਗਾ ਮੁੰਡਾ ਉਹਨੇ ਤਲਵਾਰ ਫੜੀ ਹੋਈ ਸੀ ਤੇ ਜਿਹੜਾ ਤੀਜਾ ਮੁੰਡਾ ਸੀ ਉਹ ਫਰੋਲਾ ਫਰਾਲੀ ਕਰ ਰਿਹਾ ਸੀਗਾ ਉਹਨਾਂ ਨੇ ਉੱਥੇ ਕਰੀਬ 8 ਮਿੰਟ ਰਹੇ ਹੋ 8 ਮਿੰਟ ਦੇ ਵਿੱਚ ਉਹਨਾਂ ਨੇ ਮਤਲਬ ਉੱਥੋਂ ਮੇਨ ਉੱਥੇ ਬਚਤ ਇਹ ਰਹੀ ਵੀ ਉਹ ਜਿਹੜਾ ਬੈਂਕ ਦਾ ਲੋਕਰ ਸੀਗਾ ਉਹ ਚਾਬੀ ਤਾਂ ਉਹ ਲੱਗ ਗਈ ਉਹਨੂੰ ਪਰ ਉਹ ਖੁੱਲਿਆ ਨਹੀਂ ਉਹਨਾਂ ਕੋਲ ਫਿਰ ਜਿਹੜਾ ਉੱਥੇ ਛੋਟਾ ਮੋਟਾ 5-700000 ਰੁਪਏ ਦਾ ਕੈਸ਼ ਸੀਗਾ ਉਥੋਂ ਲੈ ਕੇ ਫਰਾਰ ਹੋ ਗਏ ਜਿਹੜੀ ਇਹ ਬੜੀ ਸੰਸਨੀਖੇਦ ਵਾਲਦਾਂ ਸੀ ਇਸ ਸੰਬੰਧੀਆਂ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਸਾਡੇ ਐਸਪੀਡੀ ਸਾਹਿਬ ਯੁਗੇਸ਼ ਸ਼ਰਮਾ ਜੀ ਦੀਆਂ ਹਦਾਇਤਾਂ ਅਨੁਸਾਰ ਇਹ ਦੋ ਟੀਮਾਂ ਬਣਾਈਆਂ ਗਈਆਂ ਜਿਹੜਾ ਇੱਕ ਇੰਸਪੈਕਟਰ ਹੈਰੀ ਬੋਪਾ ਰਾਏ ਜਿਹੜੇ ਸਪੈਸ਼ਲ ਸੈਵਿੰਗ ਚਾਰਜੇ ਰਾਜਪੁਰਾ ਨੇ ਤੇ ਐਸਐਚਓ ਕਨੌਰ ਐਸਐਹ ਸਿੰਘ ਜੀ ਇਨਾਂ ਦੀਆਂ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜਾ ਉਹਨਾਂ ਦੀ ਫੁਟੇਜ ਲਈ ਫੁਟੇਜ ਤੇ ਉਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਨੂੰ ਤਿੰਨਾਂ ਬੰਦਿਆਂ ਨੂੰ ਅਸੀਂ ਟਰੇਸ ਕਰ ਲਿਆ ਉਹ ਜਿਹਦੇ ਚੋ ਇੱਕ ਤਾਂ ਹੈਗਾ ਲਖਵਿੰਦਰ ਸਿੰਘ ਇੱਕ ਦੀਪਕ ਕੁਮਾਰ ਹੈ ਤੇ ਇੱਕ ਕਮਲਦੀਪ ਸਿੰਘ ਇਹ ਹਰਿਆਣੇ ਚ ਨਾਲ ਲੱਗਦਾ ਸਮਾਲਾਪਾਦ ਦੇ ਰਹਿਣ ਵਾਲੇ ਨੇ ਤੇ ਇਹਦੇ ਵਿੱਚੋਂ ਅਸੀਂ ਕੱਲ ਜਿਹੜਾ ਇੱਕ ਇਹਨਾਂ ਦਾ ਸਾਥੀ ਲਖਵਿੰਦਰ ਸਿੰਘ ਨੂੰ ਕਾਬੂ ਕਰ ਲਿਆ ਤੇ ਉਹ ਤੋਂ ਅਸੀਂ ਜਿਹੜੀ ਕੁਛ ਜਿਹੜੇ ਪੈਸੇ ਸੀਗੇ ਜਿਹੜੇ ਵਾਰਦਾਤ ਕੀਤੀ ਸੀ ਉਹ ਵੀ ਬਰਬਦ ਹੋ ਗਏ ਨੇ ਤੇ ਇੱਕ ਜਿਹੜਾ ਦੋਸ਼ੀ ਕਮਲਦੀਪ ਸਿੰਘ ਸੀਗਾ ਇਹ ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਜਿਹੜੀ ਖੇਤਰਾ ਵੀ ਇਹ ਕੁਛ ਦਿਨ ਪਹਿਲਾਂ ਫੋਕ ਨੂੰ ਕਰਕੇ ਆਇਆ ਸੀਗਾ ਇਹਨਾਂ ਤੋਂ ਇਹ ਵੀ ਪਤਾ ਲੱਗਿਆ ਇਹਨਾਂ ਦੇ ਜਿਹੜਾ ਕਮਲਦੀਪ ਉਹ ਤੇ 8ਵੇਂ ਪਰਚੇ ਦਰਜ ਨੇ ਜਿਹੜਾ ਅਸੀਂ ਲਖਵਿੰਦਰ ਫੜਿਆ ਤੇ ਵੀ ਪਰਚਾ ਦਰਜ ਹੈ ਸਾਰੇ ਇੱਕ ਤਰ੍ਹਾਂ ਕ੍ਰਿਮੀਨਲ ਵਿਰਤੀ ਦੇ ਮਤਲਬ ਉਹ ਬੰਦੇ ਸੀਗੇ ਜਿਹੜੇ ਪੰਜਾਬ ਤੇ ਹਰਿਆਣਾ ਦੇ ਨਾਲ ਬਾਰਡਰਾਂ ਤੇ ਮਤਲਬ ਦਿਨ ਰਾਤ ਸਨੇਚੀਆਂ ਕਰਦੇ ਸੀਗੇ ਤੇ ਠਾਫੇ ਡੁੱਬਦੇ ਰਹਿੰਦੇ ਸੀਗੇ ਤੇ ਇਹਨਾਂ ਨੂੰ ਅਸੀਂ ਲਖਵਿੰਦਰ ਸਿੰਘ ਨੂੰ ਕਾਬੂ ਕਰਕੇ ਅਸੀਂ ਅੱਜ ਤਹਾਂ ਮਾਰ ਲਿਆ ਤੇ ਅਸੀਂ ਹੋਰ ਵੀ ਪੁੱਛਗਿੱਛ ਕਰ ਰਹੇ ਆ ਸਾਨੂੰ ਲੱਗਦਾ ਵੀ ਹੋਰ ਵੀ ਇੱਥੇ ਜਿੰਨੀਆਂ ਸਾਡੇ ਏਰੀਆ ਚ ਵਾਰਦਾਤਾ ਹੋਈਆਂ ਸਨੇਚਿਕ ਦੀਆਂ ਉਹ ਸਾਰੀਆਂ ਇਹਨਾਂ ਤੋਂ ਟ੍ਰੇਸ ਹੋਣਗੀਆਂ ਤੇ ਜਿਹੜਾ ਦੂਜਾ ਬੰਦਾ ਕਮਲਦੀਪ ਉਹਨੂੰ ਵੀ ਅਸੀਂ ਲੈ ਕੇ ਆਵਾਂਗੇ ਪ੍ਰੋਟੈਕਸ਼ਨ ਗ੍ਰਾਂਟ ਤੇ ਤੇ ਉਹ ਤੋਂ ਵੀ ਇਹਨਾਂ ਤੋਂ ਫਲਾਸਾ ਕਰਕੇ ਇਹ ਰਿਕਵਰੀ ਕਰਵਾਉਣਾ ਹੈ ਜੀ ਪਟਵਾਰ ਖੇਦਰ ਮਾਮਲੇ ਚ ਜਿਵੇਂ ਵੀਡੀਓ ਬੜੀ ਵਾਇਰਲ ਹੋਈ ਸੀ ਉਹ ਕਿਰਪਾਨ ਦੀ ਲੋਕ ਤੇ ਉਹਨਾਂ ਨੇ ਕੀਤਾ ਸੀਗਾ ਤੇ ਇਸ ਚ ਕੋਈ ਲੁੱਟ ਵੀ ਹੋਈ ਸੀ ਇਸ ਚ ਕੋਈ ਪੈਸੇ ਪੁੱਛੇਦੇ ਵੀ ਲੁੱਟ ਹੋਈ ਸੀ ਇਹਦੇ ਵਿੱਚ ਇਹਦੇ ਚ ਮੈਂ ਦੱਸੀ ਤਾਂ ਜਾਨਣਾ ਜੀ ਤੁਸੀਂ ਦੇਖਦੇ ਸੀ ਵੀ ਉਹਨੇ ਜਦੋਂ ਉਹ ਮੁੰਡਾ ਸੀਗਾ ਤਿੰਨ ਮੁੰਡੇ ਐਂਟਰ ਕੀਤੇ ਉਹ ਜਿਹੜਾ ਮੈਨੇਜਰ ਸੀਗਾ ਉਹਨੂੰ ਮਤਲਬ ਗਰਦਨ ਤੋਂ ਇੱਕ ਨੇ ਦਾ ਗਰਦਨ ਤੋਂ ਫੜ ਲਿਆ ਸੀਗਾ ਤੇ ਦੂਜੇ ਉਹ ਲੁੱਟ ਕਰਨ ਦੀ ਕੋਸ਼ਿਸ਼ ਤਾਂ ਸੀਗੀ ਉੱਥੇ ਕੈਸ਼ ਪਿਆ ਸੀ 50 ਹਜ਼ਾਰ ਲੱਖ ਰੁਪਇਆ ਪਰ ਇਹਨਾਂ ਨੂੰ ਕਾਲੀ ਕਾਲੀ ਕਿ ਉਹ ਮਤਲਬ ਉਹ ਖੁੱਲਿਆ ਨਹੀਂ ਹੈਗਾ ਡਰਾਅਰ ਜਿਸ ਕਰਕੇ ਲੁੱਟਦਾ ਜਿਹੜੇ ਉੱਥੇ ਕਾਊਂਟਰ ਤੇ ਉੱਤੇ 5-7 ਹਜ਼ਾਰ ਰੁਪਇਆ ਸੀਗਾ ਖੁੱਲੇ ਪੈਸੇ ਉਹ ਲੈ ਗਏ ਬਾਕੀ ਹੋਰ ਲੁੱਟ ਨਹੀਂ ਕੋਈ ਹੋਈ ਕਿੰਨੇ ਟਾਈਮ ਚ ਕੇਸ ਅਨਲ ਕਰ ਲਿਆ ਜਿਵੇਂ ਲੁੱਟ ਹੋਈ ਸੀ ਇਹ ਜੀ ਵਿਦਨ 1 ਵੀਕ ਹਾਂ ਅਸੀਂ ਲੱਗੇ ਹੋਏ ਸੀ ਸਾਡੇ ਹੱਥ ਨਹੀਂ ਆ ਰਹੇ ਸੀ ਬੰਦੇ ਸਾਨੂੰ ਟ੍ਰੇਸ ਹੋ ਗਏ ਸੀ ਅਸਲ 'ਚ ਇਹ ਹਰਿਆਣੇ ਦੇ ਬੰਦੇ ਸੀਗੇ ਇਹ ਮਤਲਬ ਇੱਕ ਜਗ੍ਹਾ ਤੇ ਨਹੀਂ ਟਿੱਕੇ ਬੈਠਦੇ ਸੀਗੇ ਤਾਂ ਬੈਠੂਗਾ ਤੇ ਰੰਦੇ ਸੀ। ਕਿ ਕਿਸ ਤਰ੍ਹਾਂ ਦੇ ਕੋਈ ਲੁੱਟ ਵਗੈਰਾ ਨੇ ਪਹਿਲਾਂ ਵੀ ਕੀਤੀ ਹੈ ਕਿ ਇਹ ਕਹੀ ਜਿਹੀ ਕ੍ਰਿਮੀਨਲ ਕੰਮਾਂ ਕਰਦੇ ਸੀ। ਉਹ ਕਰਦੇ ਆ ਜੀ ਨਸ਼ੇ ਕਰਨ ਦੇ ਆਦੀ ਆ ਜੀ। ਅੱਛਾ ਜੀ। ਇਹ ਖੂਹਾਂ ਕਰਦੇ ਆ ਜਿੱਥੇ ਮਰਜੀ ਇਹਨਾਂ ਕੋਲੇ ਮੋਟਰਸਾਈਕਲ ਹੈ ਇੱਕ ਸਪਲੈਂਡਰ ਸਪਲੈਂਡਰ ਹੀ ਸਪਲੈਂਡਰ ਸਪਲੈਂਡਰ ਮੋਟਰਸਾਈਕਲ ਹੈ ਉਹ ਵੀ ਮੰਨਦਾ ਦਾ ਚੋਰੀ ਦਾ ਹੋਣਾ ਹੈ ਚੋਰੀ ਦਾ ਹੀ ਹੈ ਤੇ ਇਹ ਸਪਲੈਂਡਰ ਮੋਟਰਸਾਈਕਲ ਤੇ ਜਿਵੇਂ ਕੁਖੇਤਰਾ ਸਾਈਡ ਹਰਿਆਣੇ ਚ ਗਏ ਉੱਥੇ ਸਨੇਚਿੰਗ ਕਰ ਲਈ। ਜਿਵੇਂ ਕਿਸੇ ਦੁਕਾਨ ਤੇ ਨੋਟ ਸੋਰ ਕਰ ਲਈ ਜਿਹੜਾ ਇੱਕ ਕਮਲ ਉਹਦੇ ਨੌ ਪਰਚੇ ਪਹਿਲਾਂ ਦਰਜ ਨੇ ਜਿੱਥੇ ਦਾ ਲੱਗਿਆ ਕਰ ਲੈਂਦੇ ਆ ਜਿੱਥੇ ਦਾ ਲੱਗਿਆ ਇਹਨਾਂ ਦਾ ਕੰਮ ਨਹੀਂ ਆਈ ਸੀ ਨੇਰੇ ਸਵੇਰੇ ਚੋਰੀਆਂ ਕਰ ਲੈਂਦੇ ਸੀ ਕੋਈ ਰਾਤ ਨੂੰ ਬੰਦਾ ਕੋਈ ਫੈਕਟਰੀ ਚ ਵਾਰਿਆ ਉਹਦੇ ਮੋਬਾਈਲ ਖੋਲੇ ਆ ਪੈਸੇ ਖੋਲੇ ਮਤਲਬ ਇਹ ਕਾਫੀ ਵਾਰ ਦਤਾਂ ਇਹਨਾਂ ਨੇ ਮਤਲਬ ਕੀਤੀ ਸਰ ਬਾਕੀ ਜਿਹੜੇ ਨਾਲ ਦੋ ਬੰਦੇ ਉਹ ਵੀ ਜਲਦੀ ਫੜੇ ਹੋ ਜਾਣਗੇ ਹਾਂਜੀ ਇੱਕ ਤਾਂ ਫੜ ਲਿਆ ਜੀ ਹਾਂ ਸਾਡੀ ਖੇਤਰ ਵਾਲਿਆਂ ਨਾਲ ਗੱਲ ਚੱਲਦੀ ਸੀ ਕਿਉਂਕਿ ਉੱਥੇ ਵੌਂਟਡ ਸੀਗਾ ਫਿਰ ਉਹ ਸਾਡੀ ਆਪਸ ਦੀ ਜੁਆਇੰਟ ਨਾਲ ਉਹ ਤਾਂ ਉੱਥੇ ਫੜਿਆ ਗਿਆ ਜੀ ਤੀਜਾ ਰਹਿ ਗਿਆ ਉਹ ਵੀ ਜ